ਮੈਂ ਤਸਵੀਰ ਸਿੰਘ, ਸਾਬਕਾ ਸੈਨਿਕ ਸੰਘਰਸ਼ ਕਮੇਟੀ ਪੰਜਾਬ ਪ੍ਰਧਾਨ, ਐਕਸ ਮੈਨ। ਸਾਡੇ ਪਿੰਡ ਦੇ ਵਿੱਚ ਰਾਤੀ 1:15 ਦੇ ਉੱਤੇ ਆਪਣਾ ਜਿਹੜਾ ਕੋਈ ਆਇਆ ਪ੍ਰਸ਼ਾਸਨ ਦਾ ਕੋਈ ਗੋਲਾ ਜਿਹੜਾ ਉੱਤੋਂ ਦੀ ਲੰਘਿਆ ਤੇ ਉਹਦੇ ਨਾਲ ਇਹ ਜ਼ਮੀਨੀ ਆਣ ਕੇ ਡਿੱਗਾ। ਪਿੰਡ ਦੇ ਵਿੱਚ ਕਿਤੇ ਕੈਂਕਰਾਂ ਡਿੱਗੀਆਂ, ਕਿਤੇ ਕੁਛ ਡਿੱਗਾ ਤੇ ਉਹਦੇ ਨਾਲ ਇਹ ਆ ਵੀ ਪਿੰਡ ਦੇ ਵਿੱਚ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਤੇ ਬਾਕੀ ਪਿੰਡ ਠੀਕ ਠਾਕ ਆ। ਤੇ ਇਹ ਇੱਥੇ ਹੀ ਆਣ ਕੇ ਬਾਕੀ ਪ੍ਰਸ਼ਾਸਨ ਨੂੰ ਖਬਰ ਦਿੱਤੀ ਆ, ਪ੍ਰਸ਼ਾਸਨ ਉਹਨੂੰ ਆਣ ਕੇ ਲੈ ਗਿਆ, ਕਿਉਂਕਿ ਅਸੀਂ ਵੀ ਹੁਣ 12-13 ਸਾਲ ਪੈਨਸ਼ਨ ਆਇਆਂ ਨੂੰ ਹੋ ਗਏ ਆ ਤੇ ਸਾਡੇ ਵਾਲੇ ਕੋਈ ਨਹੀਂ ਲੱਗਦਾ ਮਝੈਲ ਦੀ ਵੀ ਮਝੈਲ ਜਾਂ ਕੁਛ ਹੀ ਆ। ਤੇ ਇਹ ਬਾਕੀ ਪਿੰਡ ਠੀਕ ਠਾਕ ਆ ਸਭ।
ਕਿੰਨੇ ਕੁ ਵਜੇ ਦੀ ਰਾਤੀ ਧਮਾਕੇ ਦੀ ਆਵਾਜ਼ ਸੁਣੀ?
ਤਕਰੀਬਨ 1:05 ਜਾਂ 10 ਮਿੰਟ ਦੀ ਗੱਲ ਆ।
ਕਿੰਨੇ ਕੁ ਧਮਾਕੇ ਹੋਏ ਆ?
ਧਮਾਕੇ ਤਿੰਨ ਚਾਰ ਧਮਾਕੇ ਹੋਏ ਆ।
ਤੇ ਹੋਰ ਵੀ ਆਸ-ਪਾਸ ਪਿੰਡਾਂ ਡਿੱਗੇ ਕਿਤੇ?
ਪਤਾ ਨਹੀਂ ਪਿੰਡਾਂ ਦੇ, ਦੂਸਰੇ ਪਿੰਡ ਦਾ ਨਹੀਂ ਆਪਾਂ ਨੂੰ ਪਤਾ, ਆਪਣੇ ਪਿੰਡ ਪਤਾ ਲੱਗਾ, ਪ੍ਰਸ਼ਾਸਨ ਨੂੰ ਖਬਰ ਕੀਤੀ ਤੇ ਪ੍ਰਸ਼ਾਸਨ ਉਹਨੂੰ ਆਣ ਕੇ ਲੈ ਗਿਆ।
ਜਾਨੀ ਮਾਲੀ ਨੁਕਸਾਨ ਤੇ ਨਹੀਂ ਕੋਈ ਜੀ?
ਨਹੀਂ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਕੀ ਨਾਂ ਜੀ ਤੁਹਾਡਾ?
ਮੈਂ ਜੀ ਕੁਲਬੀਰ ਸਿੰਘ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਅਟਾਰੀ।
ਹਾਂਜੀ, ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਜੇਠੂਵਾਲ ਜੀ।
ਹਾਂਜੀ, ਕੀ ਹੋਇਆ ਫਿਰ ਤੁਹਾਡੇ ਪਿੰਡ ਰਾਤੀ?
ਇਹ ਰਾਤ 1, 1:15 ਵਜੇ ਦੇ ਤਕਰੀਬਨ ਰਾਤ ਕਾਫੀ ਦੋ ਤਿੰਨ ਵਾਰੀ ਜਿਹੜਾ ਧਮਾਕਾ ਹੋਇਆ, ਬੜਾ ਜ਼ਬਰਦਸਤ ਧਮਾਕਾ ਹੋਇਆ। ਉਹਦੇ ਵਿੱਚ ਜਦੋਂ ਧਮਾਕਾ ਹੋਇਆ ਤੇ ਪਿੰਡ ਵਾਸੀ ਆਣ ਕੇ ਇੱਥੇ ਜਦੋਂ ਜ਼ਮੀਨ ਜੇਠੂਵਾਲ ਦੀ ਜ਼ਮੀਨ 'ਚ ਪਹੁੰਚੇ, ਇੱਥੇ ਕਾਫੀ 6-7 ਲੰਮੀ ਜਿਹੜੀ ਮਝੈਲ ਆ ਉਹ ਇੱਥੇ ਡਿੱਗੀ ਸੀ। ਉਹਦੇ ਨਾਲ ਨਾਲ ਜਿਹੜੇ ਪਿੰਡ ਦੇ ਵਿੱਚ ਪਿੰਡ ਵਾਸੀਆਂ ਦੇ ਘਰਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਜਿਹੜੇ ਟੁਕੜੇ ਮਝੈਲ ਦੇ ਉਹ ਪਾਏ ਗਏ ਆ। ਅਸੀਂ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਐਡੀ ਵੱਡੀ ਮਝੈਲ ਇੱਥੇ ਗਿਰੀ ਆ ਜਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਇਹਦੇ ਛੋਟੇ ਛੋਟੇ ਟੁਕੜੇ ਕਾਫੀ ਜਿਹੜੇ ਤਿੱਖੇ ਟੁਕੜੇ ਆ। ਅਸੀਂ ਸ਼ੁਕਰ ਕਰਦੇ ਪ੍ਰਮਾਤਮਾ ਦਾ ਕਿ ਜਿਹੜਾ ਪਿੰਡ ਵਾਸੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹਦੇ ਨਾਲ ਨਾਲ ਅਸੀਂ ਇਹ ਸਰਕਾਰ ਨੂੰ ਵੀ ਥੋੜਾ ਕਹਿਣਾ ਚਾਹੁੰਦੇ ਆ ਵੀ ਅੱਜ ਆਪਾਂ ਉੱਥੇ ਅੰਮ੍ਰਿਤਸਰ ਦੇ ਵਿੱਚ ਏਅਰਪੋਰਟ ਦੇ ਉੱਤੇ ਰਿਹਰਸਲ ਚੱਲ ਰਹੀ ਹੈ ਵੀ ਸਮਝਾਉਣ ਨੂੰ, ਕੱਲ ਨੂੰ ਪਾਕਿਸਤਾਨ ਦੇ ਇਸ ਤੇ ਹਮਲਾ ਕਰਦਾ ਭਾਰਤ ਤੇ, ਉਹਦੇ ਵਿੱਚ ਆਪਣਾ ਬਚਾਅ ਕਿੱਦਾਂ ਕਰਨਾ। ਪਰ ਇਹ ਜਿਹੜੀ ਮਝੈਲ ਹੈ ਇਹਦੇ ਬਾਰੇ ਆਪਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਵੀ ਇਹ ਮਝੈਲ ਕਿੱਥੋਂ ਦਾਗੀ ਗਈ। ਅਸੀਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਅੰਮ੍ਰਿਤਸਰ ਤੇ ਜਿੰਨੀਆਂ ਵੀ ਇਹ ਆਪਣੀਆਂ ਫੌਜ ਦੀਆਂ ਏਜੰਸੀਆਂ ਵਾ ਜਾਂ ਇਹਨਾਂ ਦੇ ਅਦਾਰੇ ਆ, ਵੀ ਇਹਦੀ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਤੋਂ ਜਲਦੀ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਮਝੈਲ ਕਿੱਧਰੋਂ ਆਈ ਆ, ਕਿਹਦੇ ਵੱਲੋਂ ਦਾਗੀ ਗਈ ਆ। ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਵੀ ਆਪਾਂ ਇੱਕ ਰਿਹਰਸਲਾਂ ਤੇ ਨਾ ਰਹੀਏ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਪਿੰਡ ਦਾ ਕੋਈ ਵੱਡਾ ਨੁਕਸਾਨ ਨਾ ਹੋ ਜੇ। ਇੱਕ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਚਾਹੇ ਫੋਰੈਂਸਿਕ ਟੀਮਾਂ ਆਪਣੇ ਫੌਜਦਾਰੀ ਦੀਆਂ ਵਾ, ਚਾਹੇ ਪੁਲਿਸ ਪ੍ਰਸ਼ਾਸਨ ਦੀਆਂ ਵਾ, ਉਹ ਇੱਥੇ ਆਣ ਕੇ ਇਹਦੀ ਜਾਂਚ ਕੀਤੀ ਜਾਵੇ। ਕੱਲ ਤੋਂ ਕੋਈ ਕਿਸੇ ਵੱਡਾ ਉਹ ਪੰਜਾਬ ਦੇ ਵਿੱਚ ਕਿਸੇ ਪਿੰਡ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ।
ਮੇਰਾ ਨਾਂ ਜੀ ਬਾਬਾ ਸੁਖਚੈਨ ਸਿੰਘ ਚੰਨਾ, ਪਿੰਡ ਜੈਠੂਵਾਲ, ਜੈਠੂਵਾਲ ਸੁਧਾਰਪੁਰੀ। ਸਵੇਰੇ ਰਾਤੀ ਕੋਈ 1:05 ਤੇ ਧਮਾਕੇ ਹੋਏ ਆ। ਜਦੋਂ ਧਮਾਕੇ ਹੋਏ, ਫਿਰ ਸਾਰੀ ਦੁਨੀਆ ਜਿਹੜੀ ਆ, ਪਿੰਡ ਦੀ ਸਾਰੀ ਦੁਨੀਆ ਬਾਹਰ ਆ ਗਈ ਆ। ਜਦੋਂ ਬਾਹਰ ਹੋਈ, ਮੁੜ ਕੇ ਇੱਕ ਹੋ ਗਿਆ, ਦੋ ਹੋ ਗਿਆ, ਤਿੰਨ, ਮੁੜ ਕੇ ਸੱਤ ਧਮਾਕੇ ਹੋਏ ਆ। ਉਹ ਇੱਕ ਪੀਸ ਜਿਹੜਾ ਉਹ ਸਵੇਰੇ ਹੇਰ ਘੁਮਾਓ ਦੀ ਪੁਲਿਸ ਨੇ ਚੁੱਕ ਕੇ ਲੈ ਗਈ, 6 ਫੁੱਟ ਦਾ ਪੀਸ ਸੀ ਉਹ। ਇੱਕ ਹੋਣਾ ਜੰਡਿਆਲੇ ਦੀ ਪੁਲਿਸ ਦੇ ਪਿੰਡ ਮੱਖਣਵਿੰਡੀ ਹੁਣ ਵੇਖਿਆ ਗਿਆ ਵਾ। ਹੁਣ ਮੱਖਣਵਿੰਡੀ ਦੇ ਆਪਣਾ ਨਵੇਂ ਪਿੰਡ ਚੌਂਕੀ ਤੋਂ ਆਏ ਆ। ਹੁਣ ਨਵੇਂ ਪਿੰਡ ਚੌਂਕੀ ਤੋਂ ਆਏ ਆ। ਹੁਣ ਉਹ ਹਮਾਰਾ ਆਰਮੀ ਵੀ ਆ ਗਈ ਆ, ਪੰਜਾਬ ਪੁਲਿਸ ਵੀ ਆ ਗਈ ਆ।
ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੋ ਕਹਿਣਾ ਚਾਹੁੰਦੇ, ਰਾਤ ਨੂੰ ਜਿਹੜੀਆਂ ਲਾਈਟਾਂ ਵਾ, ਮੇਰੇ ਵੀਰ, ਜਿੱਥੋਂ ਦਾ ਵੀ ਆਵਾਜ਼ ਜਾਂਦੀ ਆ, ਰਾਤ ਨੂੰ ਲਾਈਟ ਨਾ ਕੋਈ ਜਗਾਵੇ। ਵੇਖਣਾ ਸ਼ਹਿਰ ਆ ਜਾਂ ਆਰਮੀ ਦਾ ਦਫ਼ਤਰ ਆ, ਉਹਨਾਂ ਦੁਸ਼ਮਣ ਨੇ ਗੋਲਾ ਦਾਗ ਕੇ ਚੱਲ ਜਾਣਾ। ਬਾਕੀ ਚੈਨਲਾਂ ਨਾਲ ਹੀ ਗੜੀ ਇਹ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ, ਜਿਹੜੀ ਪੰਜਾਬ ਦੀ ਫੌਜ ਆ, ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ, ਟਰਾਲੀ ਦੀ, ਟਰੈਕਟਰ ਦੀ, ਰਾਸ਼ਨ ਪਾਣੀ ਦੀ ਜ਼ਰੂਰਤ ਹੋਵੇ ਤੇ ਕੌਮ ਸਾਡੀ ਦੇਸ਼ ਦੇ ਨਾਲ ਆ।
ये हर्ड हुआ था एक्सप्लोजन?
ऐसे है, सुबह अर्ली मॉर्निंग मुझे पब्लिक ने टेलीफोन पर बताया था कि हमारे खेतों में कोई एक्सप्लोजिव जैसी कोई चीज़ पड़ी है, बमनुमा चीज़ पड़ी है। मैं मौके पर आया था। आने के बाद जब मैं देखा तो मैं अपने सीनियर अफसरों से कांटेक्ट किया और सीनियर अफसरों ने आर्मी वालों से यहाँ पर भेजा है एक्सपर्ट को। ये जो मिसाइल जेठूवाल में गिरा है, उसका ही पोर्शन है। तो आर्मी वाले इसकी चेकिंग कर रहे हैं, वो ही डिसीजन लेंगे कि इसको क्या करना है, लेके जाना है या डिफ्यूज़ करना है। मैं पब्लिक की सेफ्टी के लिए उसको दूर कर रहा हूँ।
हाँ सर, एक बात बता दीजिए, आपको गांव का जुरिस्डिक्शन आपका है, कोई एक्सप्लोजन, हम जेठूवाल में थे, लोग कहते हैं एक्सप्लोजन हर्ड हुए, हमने यहाँ पे भी लोग कहते हैं धमाके हमने सुने हैं, कोई नुकसान तो नहीं हुआ किसी तरह?
कोई कैजुअलिटी नहीं है, कोई नुकसान नहीं है। इसको हवा में ही नष्ट कर दिया है आर्मी के डिफेंस सिस्टम ने। यस।
तो ये बता सकते हैं अभी ये पाकिस्तान की तरफ से लॉन्च किया गया था?
ये तो आर्मी वाले बताएंगे ना, वही बताएंगे ना कहाँ से गिरी है।
हाँ, तो किसी तरह की कैजुअलिटी नहीं है। तो आपके जो थाने
ਆਪਾਂ ਦੇਖੋ ਬਹਾਦਰ ਲੋਕ ਆ, ਆਪਾਂ ਇਹਨਾਂ ਤੋਂ ਡਰਨ ਵਾਲੇ ਲੋਕ ਆ। ਆ ਮਜਾਇਲ ਵਾਲੇ ਦੇਖੋ ਲੋਕੀ ਆ ਨਾਲ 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 ਚੱਕਣ ਨੂੰ ਫਿਰਨ ਡੇ ਇਹਨੂੰ ਮਜਾਇਲ। ਇਹ ਕਿਹੜੀ ਗੱਲ ਹੈ? ਇਹਨਾਂ ਤੁਸੀਂ ਪੈਨਿਕ ਨਾ ਹੋ ਕਿਸੇ ਗੱਲ ਤੇ। ਮੇਰੀ ਇੱਕੋ ਬੇਨਤੀ ਮੀਡੀਆ ਨੂੰ ਵੀ, ਸਾਰਿਆਂ ਨੂੰ ਵੀ, ਕਿਰਪਾ ਕਰਕੇ ਆਪਾਂ ਵੀ ਸਾਰੇ ਉਧਰ ਹੋਈਏ। ਹੁਣ ਆਪਾਂ ਫੋਟੋ ਕਰ ਲਈ ਆ, ਉਹਨਾਂ ਨੇ ਟੈਕਨੀਕਲ ਕੰਮ ਕਰਨਾ, ਉਹਨਾਂ ਨੂੰ ਕਰਨ ਦਿਓ, ਕਰ ਨਹੀਂ ਰਹੇ।
ਸੋ ਰਣਬੀਰ ਜੀ, ਅਸੀਂ ਪੁਲਿਸ ਦੇ